ਕਾਲੀ ਐਕਟਿਵਾ ਤੇ ਐਂਟਰੀ ਮਾਰੀ, ਪਰ ਜਦੋਂ ਹੀ ਸਟੇਜ ਤੇ ਚੜ੍ਹਨ ਲੱਗੀ ਤਾਂ ਬੀਬੀਆਂ ਹੋ ਗਈਆਂ ਦੁਆਲੇ। ਕੈਨੇਡਾ ਦੇ ਐਡਮਿੰਟਨ ਸ਼ੋਅ 'ਚ ਕਿਉਂ ਇੰਨਾ ਵੱਡਾ ਪੰਗਾ ਪਿਆ, ਸਾਡੇ ਤੋਂ ਸਾਰੀਆਂ ਵੀਡੀਓਜ਼ ਆ ਚੁੱਕੀਆਂ ਨੇ। ਤੇ ਬੀਬੀਆਂ ਨੇ ਜਦੋਂ ਗੱਲਾਂ ਸੁਣਾਈਆਂ ਤਾਂ ਕਿਉਂ ਜੋ ਆ Rupinder Handa Mic ਸੁੱਟ ਕੇ ਭੱਜੀ, ਸਾਰੀ ਗੱਲ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤੁਸੀਂ ਆਹ ਵੀਡੀਓ ਵੇਖ ਲਓ।
ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। Payment is not about.
ਦੋਸਤੋ, ਇਸ ਵੀਡੀਓ 'ਚ ਤੁਸੀਂ ਸੁਣਿਆ ਕਿ ਰੁਪਿੰਦਰ ਹਾਂਡਾ ਪੈਸੇ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਮੈਨੂੰ ਪੈਸੇ ਦੀ ਪਰਵਾਹ ਨਹੀਂ, ਮੈਂ ਆਪਣੇ ਫੈਨਸ ਲਈ ਫ੍ਰੀ ਵੀ ਗਾ ਸਕਦੀ ਹਾਂ। ਪਰ ਅਸਲ ਵਿੱਚ ਜੋ ਬੀਬੀਆਂ ਨੇ ਉਹ ਕਹਿੰਦੀਆਂ ਨੇ ਕਿ ਰੁਪਿੰਦਰ ਹਾਂਡਾ ਹੋਟਲ ਰੂਮ 'ਚ ਬੈਠੇ ਸੀ, ਪਰ ਆ ਕੇ ਗਾਉਣ ਨੂੰ ਤਿਆਰ ਨਹੀਂ ਸੀ, ਕਿਉਂਕਿ ਇਹ ਕਹਿੰਦੇ ਸੀ ਵੀ ਪਹਿਲਾਂ ਫੁੱਲ ਪੇਮੈਂਟ ਕਰੋ ਫੇਰ ਹੀ ਮੈਂ ਗਾਉਣਾ ਹੈ। ਦੋ ਪੀ ਐਮ ਦੀ ਜੋ ਹੈ ਰੁਪਿੰਦਰ ਹਾਂਡਾ ਦੀ ਬੁਕਿੰਗ ਸੀਗੀ, ਪਰ ਸ਼ੋਅ ਦੇ ਵਿੱਚ ਇਹ ਪੌਣੇ ਛੇ ਪਹੁੰਚਦੇ ਨੇ, ਜਿਹਦੇ ਕਰਕੇ ਲੋਕ ਚਾਰ ਪੰਜ ਘੰਟੇ ਵੇਟ ਕਰਦੇ ਨੇ ਤਾਂ ਲੋਕ ਬੜਾ ਗੁੱਸੇ 'ਚ ਆਏ ਹੁੰਦੇ ਆ। ਤੇ ਜਦੋਂ ਹੀ ਰੁਪਿੰਦਰ ਹਾਂਡਾ ਐਂਟਰੀ ਮਾਰ ਕੇ ਸਟੇਜ ਤੇ ਜਾਂਦੇ ਨੇ ਤਾਂ ਲੋਕ ਉਹਨਾਂ ਤੇ ਭੜਕ ਪੈਂਦੇ ਆ ਤੇ ਲੇਟ ਆਉਣ ਦੇ ਕਰਕੇ ਇਹ ਵੱਡਾ ਪੰਗਾ ਪੈਂਦਾ ਹੈ। ਸੋ ਇਹ ਹੈ ਦੋਸਤੋ ਰੌਲਾ, ਜੋ ਬੀਬੀਆਂ ਜੋ ਆਡੀਅੰਸ ਵੇਖਣ ਆਈ ਸੀ ਉਹਨਾਂ ਦਾ ਪੱਖ ਇਹ ਹੈ ਵੀ ਰੁਪਿੰਦਰ ਹਾਂਡਾ ਲੇਟ ਬੜੀ ਆਈ, ਤੇ ਸ਼ੋਅ ਮੈਨੇਜਮੈਂਟ ਦਾ ਪੱਖ ਇਹ ਹੈ ਵੀ ਰੁਪਿੰਦਰ ਹਾਂਡਾ ਪੂਰੇ ਪੈਸੇ ਪਹਿਲਾਂ ਮੰਗ ਰਹੀ ਸੀ ਤੇ ਐਨ ਮੌਕੇ ਤੇ ਫੁੱਲ ਪੇਮੈਂਟ ਨਾ ਹੋਣ ਕਰਕੇ ਆ ਨਹੀਂ ਸੀ ਰਹੀ। ਤੇ ਦੂਜੇ ਪਾਸੇ ਰੁਪਿੰਦਰ ਹਾਂਡਾ ਦਾ ਸਟੇਜ ਉੱਪਰ ਕਹਿਣਾ ਹੈ ਵੀ ਪੈਸਿਆਂ ਦਾ ਕੋਈ ਰੌਲਾ ਨਹੀਂ, ਮੈਂ ਲੋਕਾਂ ਦੇ ਪਿਆਰ ਲਈ ਗਾਉਣੀ ਆ ਤੇ ਮੈਂ ਫ੍ਰੀ ਵੀ ਗਾ ਸਕਦੀ ਆ। ਤੇ ਇਹਨਾਂ ਤਿੰਨਾਂ ਪਾਰਟੀਆਂ ਚੋਂ ਤੁਹਾਨੂੰ ਕਿਹਦਾ ਪੱਖ ਭਾਰਾ ਲੱਗਦਾ ਹੈ, ਕਮੈਂਟ ਕਰਕੇ ਦੱਸੋ ਤੇ ਸ਼ੇਅਰ ਕਰ ਦਿਓ ਵੀਡੀਓ।